ਸ਼ਾਹਕੋਟ ਹਲਕੇ ਤੋਂ ਪੰਜਾਬ ਦਾ ਇਹ ਅ, ਪਿੰਡ ਹੈ ਜਿਹੜਾ ਅ, ਸ਼ਾਹਕੋਟ ਹਲਕਾ ਜਿਹੜਾ ਜਲੰਧਰ ਦਾ ਪੈਂਦਾ ਹੈ, ਜ਼ਿਲ੍ਹਾ ਜਲੰਧਰ ਦੇ ਵਿੱਚ ਹਲਕਾ ਸ਼ਾਹਕੋਟ ਪੈਂਦਾ ਹੈ, ਅ, ਜਿੱਥੇ ਤਰਨਤਾਰਨ ਚੋਣਾਂ, ਅ, ਜਿਮਨੀ ਚੋਣਾਂ ਜਿਹੜੀਆਂ ਨੇ ਉਹ ਭਖੀਆਂ ਹੋਈਆਂ ਨੇ। ਉੱਥੇ ਹੀ ਅ, ਪੰਜਾਬ ਦੇ ਵਿਕਾਸ ਦੀ ਗੱਲ ਕਰੀਏ ਤਾਂ ਕਾਫੀ ਅ, ਸਮੇਂ ਬਾਅਦ ਜਿਹੜੀ ਇਹ Punjab Sarkar, ਪੰਜਾਬ ਦੀ ਆਮ ਆਦਮੀ ਸਰਕਾਰ ਹੈ ਜਿਹੜੀ, ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ, ਉਹ ਹੁਣ ਜਾਗੀ ਹੈ। ਉੱਥੇ ਹੀ ਅ, ਸ਼ਾਹਕੋਟ ਦੇ ਪਿੰਡਾਂ ਦਾ ਵਿਕਾਸ ਹੈ ਜਿਹੜਾ, ਅ, ਸ਼ਾਹਕੋਟ ਦੀਆਂ ਸੜਕਾਂ ਦਾ ਵਿਕਾਸ, ਸ਼ਾਹਕੋਟ ਦੇ ਪਿੰਡਾਂ ਦੀਆਂ ਲਿੰਕ ਸੜਕਾਂ ਦੇ ਵਿਕਾਸ ਜਿਹੜਾ ਹੋਣਾ ਸ਼ੁਰੂ ਹੋ ਚੁੱਕਿਆ ਹੈ। ਦੇਖਦੇ ਹਾਂ ਇਹ ਬਣਾਈਆਂ ਹੋਈਆਂ ਸੜਕਾਂ ਕਿੰਨਾ ਸਮਾਂ ਕੱਢਦੀਆਂ ਨੇ। ਪਿੱਛੇ ਜਿੰਨੀ ਵਾਰ ਵੀ ਸੜਕਾਂ ਬਣੀਆਂ ਸੀ, ਉਹਨਾਂ ਦੀ ਜਿਹੜੀ ਮਿਆਦ ਹੈ ਬਹੁਤ ਘੱਟ ਸੀਗੀ, ਬਹੁਤ ਜਲਦੀ ਸੜਕਾਂ ਟੁੱਟ ਜਾਂਦੀਆਂ ਸੀ। ਪਰ ਇਸ ਵੇਲੇ ਅ, ਸੜਕਾਂ ਦਾ ਲੈਵਲ ਕੀ ਹੈ, ਅ, ਸੜਕਾਂ ਦੀ ਕੁਆਲਿਟੀ ਕੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ, ਕਿਉਂਕਿ ਫਿਲਹਾਲ ਤਾਂ ਸੜਕਾਂ ਬਣਨ ਦੀ ਖੁਸ਼ੀ ਹੈ ਆਮ ਲੋਕਾਂ ਨੂੰ। ਸੋ ਅਸੀਂ ਵੀ ਸ਼ਾਹਕੋਟ ਹਲਕੇ ਦੇ ਅ, ਰਹਿਣ ਵਾਲਿਆਂ ਨੂੰ, ਸ਼ਾਹਕੋਟ ਹਲਕੇ ਦੇ ਨਿਵਾਸੀਆਂ ਨੂੰ ਵਧਾਈ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ ਇਹ ਸੜਕਾਂ ਜਿਹੜੀਆਂ ਨੇ, ਪੰਜਾਬ ਦੀਆਂ ਲਿੰਕ ਸੜਕਾਂ ਹੁਣ ਬਣਨੀਆਂ ਸ਼ੁਰੂ ਹੋ ਚੁੱਕੀਆਂ ਨੇ। ਸ਼ਾਹਕੋਟ ਹਲਕੇ ਦੀ ਇਹ ਸੜਕ ਹੈ, ਪਿੰਡ ਰਾਜੇਵਾਲ, ਪਿੰਡ ਪੂਨੀਆਂ, ਪਿੰਡ ਤਲਵੰਡੀ ਬੂਟਿਆਂ, ਜਾਫਰਵਾਲ ਨੂੰ ਜੋੜਨ ਵਾਲੀ ਇਹ ਸੜਕ ਹੁਣ ਬਣਨੀ ਸ਼ੁਰੂ ਹੋ ਚੁੱਕੀ ਹੈ। ਧੰਨਵਾਦ, ਸ਼ੁਕਰੀਆ Vichar one Tv ਤੇ ਜੁੜਨ ਦੇ ਲਈ। ਚੈਨਲ ਨੂੰ like, follow and share, subscribe ਜ਼ਰੂਰ ਕਰਦੇ ਰਹੋ। ਧੰਨਵਾਦ।